ਅਮਰੀਕਾ ਵੱਲੋਂ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ, ਜਿਸ ਵਿੱਚ ਅੰਮ੍ਰਿਤਸਰ ਦੇ ਪਿੰਡ ਸਲੇਮਪੁਰਾ ਤੋਂ ਇੱਕ ਨੌਜਵਾਨ ਦਲੇਰ ਸਿੰਘ ਦੀ ਸ਼ਿਕਾਇਤ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਥਾਣਾ ਰਾਜਾ ਸਾਂਸੀ ਵੱਲੋਂ ਟਰੈਵਲ ਏਜੰਟ ਸਤਨਾਮ ਸਿੰਘ ਵਿਰੁੱਧ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਅੰਮ੍ਰਿਤਸਰ ਦਿਹਾਤੀ ਚਰਨ ਸਿੰਘ ਸੋਹਲ ਨੇ ਦੱਸਿਆ ਕਿ ਅਮਰੀਕਾ ਤੋਂ ਡਿਪੋਰਟ ਹੋਏ ਦਲੇਰ ਸਿੰਘ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਟਰੈਵਲ ਏਜੰਟ ਵੱਲੋਂ ਸੱਠ ਲੱਖ ਰੁਪਏ ਲੈ ਕੇ ਗਲਤ ਤਰੀਕੇ ਨਾਲ ਅਮਰੀਕਾ ਭੇਜਿਆ ਗਿਆ ਸੀ, ਜਿਸ ਦੇ ਚਲਦੇ ਪੁਲਿਸ ਵੱਲੋਂ ਉਸ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਟਰੈਵਲ ਏਜੰਟ ਸਤਨਾਮ ਸਿੰਘ ਵਿਰੁੱਧ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੋਰ ਵੀ ਜਿਹੜੇ ਟਰੈਵਲ ਏਜੰਟ ਜਿਹੜੇ ਗਲਤ ਤਰੀਕੇ ਨਾਲ ਲੋਕਾਂ ਨੂੰ ਵਿਦੇਸ਼ ਭੇਜਦੇ ਹਨ, ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਟਰੈਵਲ ਏਜੰਟ ਨੂੰ ਕਾਬੂ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ, ਜਿਹੜੀਆਂ ਲਗਾਤਾਰ ਛਾਪੇਮਾਰੀ ਕਰ ਰਹੀਆਂ ਹਨ।
ਅ, ਦੇਖੋ ਜੀ, ਇੱਕ ਯੂ ਐਸ ਤੋਂ ਜਿਹੜੇ ਡਿਪੋਰਟ ਹੋਏ ਸੀਗੇ, ਦਲੇਰ ਸਿੰਘ ਨਾਂ ਦੇ ਵਿਅਕਤੀ ਹੈ, ਅ, ਦਲੇਰ ਸਿੰਘ ਪੁੱਤਰ ਗੁਰਮੇਜ ਸਿੰਘ, ਜਿਹੜਾ ਅ, ਸਲੀਮਪੁਰਾ ਅ, ਰਾਜਾ ਸਾਂਸੀ ਥਾਣੇ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਵੱਲੋਂ ਜਦੋਂ ਇਹ ਅ, ਵਾਪਸ ਪਰਤੇ ਨੇ, ਇਹਨਾਂ ਵੱਲੋਂ ਆਪਣੀ ਜਿਹੜੀ ਹੈ ਸਟੋਰੀ ਸੁਣਾਈ ਗਈ ਸੀ ਕਿ ਕਿਵੇਂ ਇਹਨਾਂ ਦੇ ਨਾਲ ਤਸ਼- ਤਸ਼ੱਦਦ ਹੋਇਆ ਤੇ ਕਿਵੇਂ ਇਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਸੀ। ਤੇ ਬੇਸਿਕਲੀ ਇਹਨਾਂ ਦੀ ਦਰਖਾਸਤ ਇਹ ਸੀ ਕਿ ਇਹਨਾਂ ਨੇ ਇੱਕ ਨੰਬਰ ਦੇ ਵਿੱਚ ਜਾਣ ਵਾਸਤੇ ਪੈਸੇ ਦਿੱਤੇ ਸੀ ਯੂ ਐਸ ਏ, ਤੇ ਇਹ ਲੀਗਲੀ ਯੂ ਐਸ ਏ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਨਾਈਜੀਰੀਆ, ਬ੍ਰਾਜ਼ੀਲ, ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਥਰੂ ਜਿਹੜਾ ਹੈ ਇਹਨਾਂ ਨੂੰ ਬਾਰਡਰ ਪਾਰ ਕਰਵਾ ਕੇ ਇਲੀਗਲੀ ਜਿਹੜਾ ਯੂ ਐਸ ਐਂਟਰ ਕਰਵਾਇਆ ਗਿਆ। ਤੇ ਇਹਨਾਂ ਤੋਂ ਵੱਖੋ ਵੱਖਰੇ ਓਕੇਜ਼ਨਸ ਤੇ ਇਹਨਾਂ ਤੋਂ ਸੱਠ ਲੱਖ ਦੇ ਕਰੀਬ ਜਿਹੜੀ ਹੈ ਅਮਾਉਂਟ ਇਹਨਾਂ ਤੋਂ ਲਈ ਗਈ। ਸੋ ਇਹ ਸਾਰੀ ਇਹਨਾਂ ਦੀ ਦਰਖਾਸਤ ਸੀਗੀ ਤੇ ਇਸ ਦਰਖਾਸਤ ਨੂੰ ਚੈੱਕ ਕਰਕੇ, ਵੈਰੀਫਾਈ ਕਰਕੇ, ਕਿਉਂਕਿ ਅਕਾਊਂਟਸ ਦੇ ਵਿੱਚ ਵੀ ਕਈ ਜਗ੍ਹਾ ਪੇਮੈਂਟ ਹੋਈ ਹੈ, ਉਹ ਸਾਰਾ ਕਰਕੇ ਐਫ ਆਈ ਆਰ ਜਿਹੜੀ ਹੈ ਅ, ਅ, ਜਿਹੜੇ ਟਰੈਵਲ ਏਜੰਟ ਹੈ ਇਹਨਾਂ ਦੇ ਖਿਲਾਫ ਕੀਤੀ ਗਈ ਹੈ।
ਅਹ ਸਰ, ਕਿੰਨੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਗਈਆਂ? ਜਿਵੇਂ ਕਿ ਚਾਰ ਦਿਹਾਤੀ ਦੇ ਦੱਸੇ ਜਾ ਰਹੇ ਨੇ ਤੇ ਦੂਸਰੇ ਜਿਹੜੇ ਏਜੰਟ ਹੈਗੇ ਨੇ ਪਟੇਲ, ਉਹਨਾਂ ਦੇ ਉੱਪਰ ਵੀ ਸ਼ਿਕੰਜਾ ਜਿਹੜਾ ਕੱਸਿਆ ਜਾਵੇਗਾ?
ਦੇਖੋ ਜੀ, ਜਿੱਥੇ ਵੀ ਇਲੀਗਲ ਤਰੀਕੇ ਦੇ ਨਾਲ ਕੋਈ ਬਾਹਰ ਭੇਜਣ ਦਾ ਝਾਂਸਾ ਦੇ ਕੇ ਟਰੈਵਲ ਏਜੰਟਸ ਵੱਲੋਂ ਜਿਹੜਾ ਹੈ ਪੈਸੇ ਲਏ ਗਏ ਨੇ, ਤੇ ਉਹਨਾਂ ਦੇ ਖਿਲਾਫ ਜੋ ਵੀ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਜਦੋਂ ਵੀ ਆਏਗੀ ਅਸੀਂ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੋਈ ਰੇਡ ਕੀਤੀ ਗਈ ਹੈ?
ਜੀ, ਉਹ ਸਾਰਾ ਕੁਝ ਚੱਲ ਰਿਹਾ ਜੀ।
ਸਰ, ਅ, ਜਿਹੜੇ ਦੂਸਰੇ ਅ, ਹੈਗੇ ਨੇ ਚਾਰ ਜਣੇ, ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ ਜਾਂ ਨਾ ਅਜੇ ਤੱਕ?
ਨਹੀਂ, ਅਜੇ ਤੱਕ ਇੱਦਾਂ ਦੀ ਕੋਈ ਦਰਖਾਸਤ ਨਹੀਂ ਆਈ ਸਾਡੇ ਕੋਲ।
ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਜਦੋਂ ਤੱਕ ਕੋਈ ਸਾਡੇ ਕੋਲ ਨਹੀਂ ਆਏਗਾ ਜਾਂ ਅਸੀਂ ਜੇ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਇਲੀਗਲੀ ਕਿਸੇ ਨੂੰ ਭੇਜਿਆ ਗਿਆ ਤੇ ਪੈਸੇ ਦਾ ਲੈਣ ਦੇਣ ਹੋਇਆ ਤੇ ਠੱਗੀ ਮਾਰੀ ਗਈ ਹੈ, ਉਹਨਾਂ ਕੇਸਿਸ ਦੇ ਵਿੱਚ ਅਸੀਂ ਰਜਿਸਟਰ ਕਰ ਰਹੇ ਹਾਂ ਕੇਸਿਸ ਤੇ ਅਗਲੀ ਕ- ਜਿਹੜੀ ਕਾਨੂੰਨ ਦੇ ਅਨੁਸਾਰ ਬਣਦੀ।